ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਬੰਦਾ ਬੈਰਾਗੀ ਕਿੱਥੇ ਕਹਿਣਾ ਸਹੀ ਹੈ ਇੱਕ ਬੰਦਾ ਸਿੰਘ ਬਹਾਦਰ, ਸ਼ਹੀਦ ਬੰਦਾ ਸਿੰਘ ਬਹਾਦਰ ਨੂੰ?
ਬੈਰਾਗੀ ਕੌਣ ਹੈ? ਬੈਰਾਗੀ ਹੈ ਮਾਧੋ ਦਾਸ। ਬੰਦਾ ਬੈਰਾਗੀ ਨਹੀਂ ਹੈ, ਬੰਦਾ ਬੰਦਾ ਸਿੰਘ ਹੈ। ਦੁਨੀਆ ਤੇ ਅਜੇ ਉਸ ਕਰਾਮਾਤ ਦਾ ਕੋਈ ਲਫ਼ਜ਼ ਹੀ ਨਹੀਂ ਬਣਿਆ ਜਿਹੜੀ ਕਰਾਮਾਤ ਗੁਰੂ ਗੋਬਿੰਦ ਸਿੰਘ ਨੇ ਕੀਤੀ। ਤੇ ਮੈਂ ਅੱਜ ਸਾਰੇ ਸਿੱਖਾਂ ਨੂੰ ਪੁੱਛਦਾ ਵੀ ਬੜੇ ਫੰਨੇ ਖਾਂ ਹੀ ਬਣੇ ਫਿਰਦੇ, ਕਿਰਪਾਨਾਂ ਇੱਕ ਦੀ ਥਾਂ ਦੋ ਦੋ ਵੀ ਪਾਈਆਂ ਗਈਆਂ, ਜਥੇਦਾਰੀਆਂ, ਪ੍ਰਧਾਨਗੀਆਂ, ਸਕੱਤਰੀਆਂ, ਬਾਬੇ, ਢਮਕਾਨੇ, ਗੱਡੀਆਂ, ਘੋੜੇ, ਸਭ ਕੁਝ ਹੈਗਾ ਸਾਡੇ ਕੋਲ।
ਪਰ ਜਵਾਬ ਨਹੀਂ ਦੇ ਸਕਦੇ।
ਪਰ ਜੇ ਗੁਰੂ ਗੋਬਿੰਦ ਸਿੰਘ ਨੇ ਅੱਜ ਪੁੱਛ ਲਿਆ ਆਪਣੇ ਆਪ ਨੂੰ, ਮੈਨੂੰ, ਪਰਮਪਾਲ ਸਿੰਘ ਨੂੰ, ਤੁਹਾਨੂੰ, ਡੇਰੇਦਾਰ, ਜਥੇਦਾਰ, ਜਿਹਨੂੰ ਵੀ, ਬਈ ਤੂੰ ਕੌਣ ਹੈ, ਜਵਾਬ ਹੈਗਾ? ਤੇ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਹਿਸਾਬ ਨਾਲ ਨਹੀਂ ਜ਼ਿੰਦਗੀ ਜਿਉਂਦੇ, ਜ਼ਿੰਦਗੀ ਜਿਉਂਦੇ ਦਿੱਲੀ ਵਾਲਿਆਂ ਦੇ ਹਿਸਾਬ ਨਾਲ। ਜ਼ਿੰਦਗੀ ਜਿਉਣੀ ਆ ਵੀ ਮਿਨਿਸਟਰ ਨਾ ਰੁੱਸ ਜੇ, ਜ਼ਿੰਦਗੀ ਜਿਉਣੀ ਸਰਪੰਚ ਨਾ ਰੁੱਸ ਜੇ, ਜ਼ਿੰਦਗੀ ਜਿਉਣੀ ਘਰ ਦੀ ਨਾ ਰੁੱਸ ਜੇ। ਕਈ ਬਹੁਤੇ ਸਿੱਖੀ ਇਸ ਕਰਕੇ ਛੱਡ ਗਏ ਵੀ ਘਰ ਦੀ ਕਹਿੰਦੀ ਦਾੜ੍ਹੀ ਬੜਾ ਤੰਗ ਕਰਦੀ। ਉਹ ਗੁਰੂ ਦਾ ਬੰਦਾ ਜਿਹੜਾ ਗਾੜੀਓਂ ਹੱਥ ਜੋੜ ਕੇ ਕਹਿੰਦਾ, ਅੱਖਾਂ 'ਚ ਹੰਝੂ ਨੇ, ਚਰਨਾਂ ਤੇ ਸਿਰ ਰੱਖ ਕੇ ਕਹਿੰਦਾ, ਮੈਂ ਤੇਰਾ ਬੰਦਾ। ਜਦੋਂ ਉਹ ਬੰਦਾ ਗੁਰੂ ਦਾ ਬੰਦਾ ਬਣਦਾ, ਫਿਰ ਕੀ ਕਰਦਾ ਭਲਾ? ਉਹ ਵੀ ਵੇਖ ਲਈਏ। ਕਿੱਥੋਂ ਆਉਂਦੀ ਇੰਨੀ ਤਾਕਤ? ਦਿਨ ਮਨਾਉਣਾ ਚਾਹੀਦਾ, ਪਰ ਬੰਦਾ ਸਿੰਘ ਦਾ ਨਹੀਂ, ਮਾਧੋ ਦਾਸ ਦਾ ਮਨਾਓ ਜਾਂ ਲਛਮਣ ਦੇਵ ਦਾ ਮਨਾਓ, ਸਾਨੂੰ ਕੋਈ ਦਿੱਕਤ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਪਹਿਲਾਂ ਜਿਹੜਾ ਸ਼ਹੀਦੀ ਦਿਹਾੜਾ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ, ਉਸ ਬਾਰੇ ਆਪਾਂ ਗੱਲ ਕਰਾਂਗੇ। ਸਰਕਾਰ ਵੱਲੋਂ ਇੱਕ ਵਿਗਿਆਪਨ ਪੋਸਟ ਕੀਤਾ ਗਿਆ ਸੀ, ਜਿਹਦੇ ਵਿੱਚ ਲਿਖਿਆ ਗਿਆ ਸੀ ਕਿ ਬੰਦਾ ਬੈਰਾਗੀ, ਬੰਦਾ ਬੈਰਾਗੀ ਕਹਿ ਕੇ ਇਹ ਉਹਨਾਂ ਨੂੰ ਸੰਬੋਧਨ ਕੀਤਾ ਗਿਆ ਸੀ, ਜਦ ਕਿ ਇਤਿਹਾਸ ਦੇ ਵਿੱਚ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ, ਜੋ ਇਤਿਹਾਸ ਹੈ ਸਿੱਖਾਂ ਦਾ ਹੈ, ਉਹ ਬੰਦਾ ਸਿੰਘ ਬਹਾਦਰ ਦੇ ਨਾਂ ਤੋਂ ਹੀ ਯਾਦ ਕੀਤਾ ਜਾਂਦਾ ਹੈ, ਬੰਦਾ ਬੈਰਾਗੀ ਤੋਂ ਨਹੀਂ ਯਾਦ ਕੀਤਾ ਜਾਂਦਾ। ਉਹ ਉਹਨਾਂ ਦਾ ਪਿਛੋਕੜ ਸੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨੂੰ ਖੰਡੇ ਦੀ ਪੌਲ ਦਾ ਅੰਮ੍ਰਿਤ ਛਕਾ ਦਿੰਦੇ ਨੇ, ਉਸ ਤੋਂ ਬਾਅਦ ਉਹ ਦੁਨੀਆ ਦੇ ਵਿੱਚ ਜੋ ਸਰਹੰਦ ਫਤਿਹ ਕਰਦੇ ਨੇ, ਮੁਗਲਾਂ ਦੀ ਜੜ੍ਹ ਪੱਟਦੇ ਆ, ਉਸ ਇਤਿਹਾਸ ਬਾਰੇ ਗੱਲਬਾਤ ਕਰਾਂਗੇ ਕਿ ਸਰਕਾਰ ਦਾ ਇਸ ਤਰ੍ਹਾਂ ਦੇ ਵਿਗਿਆਪਨਾਂ ਦੇ ਵਿੱਚ ਬੰਦਾ ਬੈਰਾਗੀ ਕਹਿ ਕੇ ਜਾਂ ਉਹਨੂੰ ਪੋਸਟ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਆ। ਉਹੀ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਸਿੱਖ ਚਿੰਤਕ ਭਾਈ ਪਰਮਪਾਲ ਜੀ ਮੌਜੂਦ ਨੇ, ਜਿਹੜੇ ਕਿ ਸਾਨੂੰ ਦੱਸਣਗੇ ਇਸ ਚੀਜ਼ ਬਾਰੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਮੈਂ ਇਹੀ ਜਾਣਨਾ ਚਾਹੁੰਦਾ ਕਿ ਜਿਹੜਾ ਸਰਕਾਰ ਵੱਲੋਂ 2 ਦਿਨ ਪਹਿਲਾਂ ਜਿਹੜੇ ਪੋਸਟਰਸ, ਜਿਹੜੇ ਮਤਲਬ ਕਿ ਲੋਕਾਂ ਨੂੰ ਪੋਸਟ ਕਰਕੇ ਦਿੱਤੇ ਗਏ ਆ, ਦਿਖਾਏ ਗਏ ਆ ਜਾਂ ਇੱਕ ਵਿਗਿਆਪਨ ਦਿੱਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਬੰਦਾ ਬੈਰਾਗੀ ਕਿੱਥੇ ਕਹਿਣਾ ਸਹੀ ਹੈ ਇੱਕ ਬੰਦਾ ਸਿੰਘ ਬਹਾਦਰ, ਸ਼ਹੀਦ ਬੰਦਾ ਸਿੰਘ ਬਹਾਦਰ ਨੂੰ?
ਵੀਰੇ, ਪਹਿਲਾਂ ਨਾ ਇਹ ਸਮਝਣਾ ਪੈਣਾ ਬਈ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਨੂੰ ਕੋਈ ਵੀਰ ਬੰਦਾ ਬੈਰਾਗੀ ਕਿਉਂ ਕਹੇਗਾ?
ਉਹਦਾ ਕਾਰਨ ਹੈ ਇੱਕ, ਆਰਐਸਐਸ ਬੜੇ ਲੰਬੇ ਸਮੇਂ ਤੋਂ ਜਦੋਂ ਇਹ ਕੋਸ਼ਿਸ਼ ਕਰਦੀ ਹੈ ਕਿ ਮੈਂ ਸਿੱਖਾਂ ਨੂੰ ਆਪਣਾ ਅੰਗ ਘੋਸ਼ਿਤ ਕਰਾਂ, ਜਾਂ ਮੈਂ ਇਹ ਕਹਾਂ ਕਿ ਸਿੱਖ ਹਿੰਦੂਆਂ ਦਾ ਹੀ ਅਨਿੱਖੜਵਾਂ ਅੰਗ ਨੇ, ਕੇਸਾਧਾਰੀ ਹਿੰਦੂ ਨੇ, ਇਹ ਉਸ ਸੋਚ ਵਿੱਚੋਂ ਪੈਦਾ ਹੋਈ ਗੱਲ ਹੈ ਕਿ ਉਹਨਾਂ ਨੇ ਸਾਡੇ ਸ਼ਹੀਦਾਂ ਨੂੰ, ਜਿਵੇਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਬਹੁਤ ਵਾਰੀ ਇੱਦਾਂ ਚੀਜ਼ਾਂ ਲਿਖੀਆਂ।
ਕੇਸਾਧਾਰੀ ਹਿੰਦੂ।
ਹੁਣ ਗੱਲ ਸਮਝਣੀ ਪੈਣੀ ਪਹਿਲਾਂ ਇਹ ਗੱਲ, ਇਹ ਬੈਰਾਗੀ, ਬੈਰਾਗੀ ਕੀ ਹੈ? ਬਾਬਾ ਬੰਦਾ ਸਿੰਘ ਬਹਾਦਰ ਇੰਨੀ ਗੱਲ ਕਹਿਣ ਨਾਲ ਆਪਣਾ ਸਰ ਨਹੀਂ ਜਾਣਾ ਬਈ ਉਹਨਾਂ ਦਾ ਇੱਕ ਪਿਛੋਕੜ ਸੀ। ਪਿਛੋਕੜ ਨਹੀਂ, ਸਮਝੋ ਗੱਲ ਨੂੰ ਪਹਿਲਾਂ। ਬੈਰਾਗੀ ਕੌਣ ਹੈ? ਬੈਰਾਗੀ ਹੈ ਮਾਧੋ ਦਾਸ। ਬੰਦਾ ਬੈਰਾਗੀ ਨਹੀਂ ਹੈ, ਬੰਦਾ ਬੰਦਾ ਸਿੰਘ ਹੈ। ਮਾਧੋ ਦਾਸ ਬੈਰਾਗੀ। ਤੇ ਮਾਧੋ ਦਾਸ ਬੈਰਾਗੀ ਪਹਿਲਾਂ ਕੀ ਹੈ? ਲਛਮਣ ਦੇਵ। ਹੁਣ ਅੱਜ ਤੁਸੀਂ ਇਸ ਮਾਧਿਅਮ ਰਾਹੀਂ ਇੱਕ ਗੱਲ ਸਮਝਣ ਦੀ ਕੋਸ਼ਿਸ਼ ਕਰਨੀ ਆ, ਜਿਹੜੇ ਲੋਕ ਇਹ ਪੁੱਛਦੇ ਨੇ ਕਿ ਕੀ ਗੁਰੂਆਂ ਨੇ ਕਰਾਮਾਤ ਕੀਤੀ ਜਾਂ ਗੁਰੂ ਕੋਈ ਕਰਾਮਾਤ ਕਰਦਾ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ, ਕਰਾਮਾਤ ਬਹੁਤ ਛੋਟੀ ਚੀਜ਼ ਹੈ। ਦੁਨੀਆ ਤੇ ਅਜੇ ਉਸ ਕਰਾਮਾਤ ਦਾ ਕੋਈ ਲਫ਼ਜ਼ ਹੀ ਨਹੀਂ ਬਣਿਆ ਜਿਹੜੀ ਕਰਾਮਾਤ ਗੁਰੂ ਗੋਬਿੰਦ ਸਿੰਘ ਨੇ ਕੀਤੀ। ਹੁਣ ਗੱਲ ਧਿਆਨ ਨਾਲ ਸਮਝੋ। ਲਛਮਣ ਦੇਵ ਪੁੰਛ ਦਾ ਰਹਿਣ ਵਾਲਾ ਹੈ, ਜੰਮੂ ਪੁੰਛ ਦਾ ਰਹਿਣ ਵਾਲਾ ਹੈ ਲਛਮਣ ਦੇਵ। ਮਾਧੋ ਦਾਸ ਤੋਂ ਪਹਿਲਾਂ ਨਾਮ ਕੀ ਹੈ ਬੰਦਾ ਸਿੰਘ ਦਾ? ਲਛਮਣ ਦੇਵ। ਉਹ ਪੁੰਛ ਦਾ ਰਹਿਣ ਵਾਲਾ ਤੇ ਕੀ ਕਰਦਾ ਹੈ? ਸ਼ਿਕਾਰ ਖੇਡਦਾ। ਮਾਤੜ ਬੰਦਾ ਤੇ ਸ਼ਿਕਾਰ ਨਹੀਂ ਖੇਡ ਸਕਦਾ ਨਾ, ਸ਼ਿਕਾਰ ਖੇਡਣ ਲਈ ਦਮ ਚਾਹੀਦਾ, ਤਾਕਤ ਚਾਹੀਦੀ, ਨੀਤੀ ਚਾਹੀਦੀ, ਅਕਲ ਚਾਹੀਦੀ। ਸਟਰੋਂਗ ਬੰਦਾ ਹੋਊਗਾ ਨਾ ਜਿਹੜਾ ਸ਼ਿਕਾਰ ਖੇਡੇਗਾ। ਲਛਮਣ ਦੇਵ ਪੁੰਛ ਦਾ ਸ਼ਿਕਾਰੀ, ਖੇਡਦਾ ਸ਼ਿਕਾਰ। ਇੱਕ ਦਿਨ ਕੀ ਹੋਇਆ, ਇੱਕ ਹਿਰਨੀ ਨੂੰ ਮਾਰਿਆ ਤੀਰ। ਹਿਰਨੀ ਦੇ ਪੇਟ ਵਿੱਚ ਬੱਚੇ ਸੀ, ਹਿਰਨੀ ਪ੍ਰੈਗਨੈਂਟ ਹੋਏਗੀ, ਹਿਰਨੀ ਦੇ ਪੇਟ ਵਿੱਚ ਬੱਚੇ ਸੀ। ਜਦੋਂ ਢਿੱਡ ਪਾਟਾ ਹਿਰਨੀ ਦਾ, ਉਹ ਛੋਟੇ ਛੋਟੇ ਭਰੂਣ ਬੱਚੇ ਤੜਪ ਤੜਪ ਕੇ ਲਛਮਣ ਦੇਵ ਦੀਆਂ ਅੱਖਾਂ ਦੇ ਸਾਹਮਣੇ ਦਮ ਤੋੜ ਗਏ। ਇਹ ਸਾਖੀ ਤੇ ਸਭ ਨੇ ਸੁਣੀ?
ਹਾਂਜੀ ਹਾਂਜੀ, ਬਿਲਕੁਲ।
ਇਹ ਬੰਦਾ ਸਿੰਘ ਬਹਾਦਰ ਦਾ ਪਿਛੋਕੜ ਹੈ।
ਪਿਛੋਕੜ।
ਲਛਮਣ ਦੇਵ ਹਿਰਨੀ ਦੇ ਪੇਟ ਵਿੱਚ ਮਰੇ ਬੱਚੇ ਵੇਖ ਕੇ ਡੋਲ ਗਿਆ।
ਡੋਲ।
ਇੰਨਾ ਮਨ ਉਦਾਸ ਹੋਇਆ, ਭਾਵੁਕ ਹੋ ਗਿਆ, ਘਰ ਛੱਡਤਾ, ਪਿੰਡ ਛੱਡਤਾ, ਨਾਂ ਬਦਲ ਲਿਆ, ਨਾਂ ਰੱਖ ਲਿਆ ਮਾਧੋ ਦਾਸ।
ਭਾਵੁਕ ਹੋ ਗਿਆ ਉਹ। ਮਾਧੋ ਦਾਸ।
ਤੁਰ ਪਿਆ ਜੰਗਲਾਂ ਨੂੰ। ਕੀ ਲੱਭਣ? ਇਹ ਜਿਹੜੀ ਅੰਦਰ ਅੱਗ ਮੱਚ ਰਹੀ ਹੈ ਨਾ ਕਿ ਮੇਥੋਂ ਪਾਪ ਹੋ ਗਿਆ, ਉਹ ਸਵਾਲ ਹੈ, ਉਹਦਾ ਹੱਲ ਲੱਭਣ ਤੁਰਿਆ।
ਸਵਾਲ ਜਿਹੜਾ
ਨਹੀਂ ਲੱਭ ਰਿਹਾ।
ਨਹੀਂ ਲੱਭ।
ਥਾਂ ਬਦਲ ਰਿਹਾ ਬਾਰ-ਬਾਰ, ਨਾਂ ਬਦਲ ਰਿਹਾ, ਗੁਰੂ ਬਦਲ ਰਿਹਾ, ਡੇਰੇ ਬਦਲ ਰਿਹਾ, ਜੰਗਲ ਬਦਲ ਰਿਹਾ, ਪਰ ਹੱਲ ਨਹੀਂ ਲੱਭਾ।
ਨਹੀਂ ਲੱਭ ਰਿਹਾ।
ਇੱਕ ਦਿਨ ਕੀ ਹੋਇਆ, ਡੇਰਾ ਬਣਾ ਕੇ ਬਹਿ ਗਿਆ ਉੱਥੇ। ਬਿਲਕੁਲ। ਆਪਣੇ ਨੰਦੇੜ ਸਾਹਿਬ। ਤੇ ਅੱਜ ਕੀ ਹੋਇਆ, ਗੋਦਾਵਰੀ ਦੇ ਕੰਢੇ ਦੇ ਉੱਤੇ ਨਹਾਉਣ ਗਿਆ। ਚੇਲਿਆਂ ਨੇ ਆ ਕੇ ਆਖਿਆ, ਬਾਬਾ ਜੀ, ਆਪਣੇ ਡੇਰੇ ਤੇ ਤੇ ਕਬਜ਼ਾ ਕਰ ਲਿਆ ਕਿਸੇ ਨੇ, ਕੋਈ ਵੱਡਾ ਸਾਰਾ ਜਰਨੈਲ ਆਇਆ, ਤੇਰੇ ਪਲੰਘੇ ਤੇ ਬਹਿ ਗਿਆ, ਉਹਦੇ ਹਥਿਆਰਬੰਦ ਸਾਥੀਆਂ ਨੇ ਕਬਜ਼ਾ ਕਰ ਲਿਆ। ਜਿਹੜੇ ਬਾਬੇ ਹੁੰਦੇ ਨਾ, ਡੇਰਾਵਾਦ ਹੁੰਦਾ, ਉਹਨਾਂ ਨੂੰ ਨਾ ਤਾਂ ਪੰਥ ਦੀ ਫਿਕਰ ਹੁੰਦੀ, ਨਾ ਕਿਸੇ ਸਿਧਾਂਤ ਦੀ ਫਿਕਰ ਹੁੰਦੀ, ਉਹਨਾਂ ਨੂੰ ਫਿਕਰ ਹੁੰਦੀ ਡੇਰੇ ਦੀ, ਡੇਰਾ ਨਾ ਕਿਤੇ ਮਰ ਜੇ।
ਜਿਵੇਂ ਅੱਜ ਕੱਲ੍ਹ ਵੀ ਇਹੀ ਹੈ।
ਹਾਂ, ਸਿੱਖੀ ਦੇ ਵਿੱਚ ਡੇਰਾਵਾਦ ਨਹੀਂ ਹੈਗਾ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਜਦੋਂ ਲਹਿਣੇ ਨੂੰ ਗੁਰੂ ਅੰਗਦ ਸਿੰਘ ਸਾਹਿਬ ਬਣਾ ਕੇ ਗੱਦੀ ਦਿੱਤੀ, ਡੇਰਾ ਦਿੱਤਾ ਕਿ ਬਾਣੀ ਦਿੱਤੀ?
ਬਾਣੀ।
ਬਾਣੀ ਦਿੱਤੀ। ਡੇਰਾ ਤੇ ਛੱਡਤਾ, ਕਰਤਾਰਪੁਰ ਨਹੀਂ ਰਹੇ ਗੁਰੂ ਅੰਗਦ ਸਾਹਿਬ। ਬਿਲਕੁਲ। ਗੁਰੂ ਅੰਗਦ ਸਾਹਿਬ ਨੇ ਜਦੋਂ ਗੁਰੂ ਅਮਰਦਾਸ ਸਾਹਿਬ ਨੂੰ ਗੁਰਤਾ ਗੱਦੀ ਦਿੱਤੀ, ਡੇਰਾ ਦਿੱਤਾ ਕਿ ਬਾਣੀ ਦਿੱਤੀ?
ਬਾਣੀ ਦਿੱਤੀ।
ਬਾਣੀ ਦਿੱਤੀ। ਖਡੂਰ ਸਾਹਿਬ ਛੱਡਿਆ, ਗੋਇੰਦਵਾਲ ਸਾਹਿਬ ਆ ਗਏ। ਬਿਲਕੁਲ। ਤੇ ਗੋਇੰਦਵਾਲ ਸਾਹਿਬ ਤੋਂ ਅੱਗੇ ਗੱਲ ਤੁਰ ਪਈ। ਸਿੱਖੀ ਵਿੱਚ ਡੇਰਾਵਾਦ ਦਾ ਕੋਈ ਥਾਂ ਨਹੀਂ ਹੈ। ਬਿਲਕੁਲ। ਹੁਣ ਕੀ ਹੋਇਆ? ਭੱਜਾ ਭੱਜਾ ਗਿਆ। ਬਲੀ ਤਾਂ ਹੈ ਹੀ ਹੈ ਨਾ, ਬੰਦਾ ਤਾਂ ਸੇਮ ਹੀ ਹੈ ਨਾ ਇਹ। ਬੰਦੇ 'ਚ ਤਾਂ ਕੋਈ ਫਰਕ ਨਹੀਂ ਨਾ, ਸਾਇੰਸ ਦੇ ਹਿਸਾਬ ਨਾਲ ਸਰੀਰ ਤਾਂ ਉਹੀ ਹੈ।
ਸਰੀਰ ਉਹੀ ਹੈ।
ਜਾਂ ਦੇਖਿਆ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਬੈਠੇ ਨੇ ਉਹਦੇ ਤੇ, ਪਲੰਘੇ ਦੇ ਉੱਤੇ। ਹੁਣ ਇੱਥੇ ਇੱਕ ਸਮਝਣੀ ਆ ਗੱਲ, ਜੇ ਕੋਈ ਸਮਝ ਪਾਵੇ, ਕਿਉਂਕਿ ਸਾਇੰਸ ਨਾਲ ਇਹ ਗੱਲ ਨਹੀਂ ਸਮਝੀ ਜਾਣੀ। ਬਿਲਕੁਲ। ਕਿਉਂਕਿ ਜਿਹੜੇ ਸਾਇੰਸ ਦੇ ਹਿਸਾਬ ਨਾਲ ਧਰਮ ਸਮਝਣਾ ਚਾਹੁੰਦੇ ਆ, ਜਾਂ ਜਿਹੜੇ ਬੰਦਾ ਸਿੰਘ ਨੂੰ ਅੱਜ ਵੀ ਬੈਰਾਗੀ ਸਮਝਣਾ ਚਾਹੁੰਦੇ ਜਾਂ ਬਣਾਉਣਾ ਚਾਹੁੰਦੇ, ਮੈਂ ਉਹਨਾਂ ਨੂੰ ਜਵਾਬ ਦੇਣ ਲੱਗਾ, ਸਾਇੰਸ ਦੇ ਹਿਸਾਬ ਨਾਲ ਨਹੀਂ ਸਮਝੀ ਜਾਣੀ।
ਬਸ ਉਹ ਤਰਕ ਜ਼ਰੂਰ ਕਰ ਸਕਦੇ ਨੇ।
ਕਰ ਲੈਣ, ਪਰ ਤਰਕ, ਮੈਂ ਵੀ ਤਰਕ ਹੀ ਕਰਨ ਲੱਗਾ। ਮੈਂ ਵੀ ਤਰਕ ਹੀ ਕਰਨਾ। ਹੁਣ ਮੇਰਾ ਤਰਕ ਕੀ ਕਹਿੰਦਾ? ਉਹ ਲਛਮਣ ਦੇਵ ਹਿਰਨੀ ਦੇ ਪੇਟ 'ਚ ਮਰੇ ਬੱਚੇ ਵੇਖ ਕੇ ਡੋਲਣ ਵਾਲਾ ਅੱਜ ਬੈਠਾ ਗੁਰੂ ਗੋਬਿੰਦ ਸਿੰਘ ਦੇ ਚਰਨ। ਬਿਲਕੁਲ। ਕਹਿੰਦਾ ਜੀ ਤੁਸੀਂ ਕੌਣ ਹੋ? ਤਿੰਨ ਸਵਾਲ ਆ ਉੱਥੇ, ਇਤਿਹਾਸ 'ਚ ਜ਼ਿਕਰ ਮਿਲਦਾ ਉਹਨਾਂ ਦਾ। ਕਹਿੰਦਾ ਜੀ ਕੌਣ ਹੋ? ਸਤਿਗੁਰੂ ਜੀ ਕਹਿਣ, ਮੁਸਕਰਾ ਪਏ ਸਤਿਗੁਰੂ। ਬਿਲਕੁਲ। ਤੇ ਬੰਦਾ ਸਿੰਘ ਬਹਾਦਰ ਦੀ ਅੱਖ 'ਚ ਅੱਖ ਪਾ ਕੇ ਕਹਿੰਦੇ, ਤੂੰ ਜਾਣਦਾ ਏ। ਇੰਨਾ ਹੀ ਕਿਹਾ, ਕਹਿੰਦੇ ਤੂੰ ਜਾਣਦਾ ਏ।
ਉਹਦੀ ਸੁਰਤ ਚੱਕਰ ਖਾ ਗਈ। ਹਿਰਨੀ ਦੇ ਪੇਟ ਵਿੱਚ ਮਰੇ ਬੱਚਿਆਂ ਤੋਂ ਲੈ ਕੇ ਅੱਜ ਤੱਕ ਜਿੰਨੇ ਧੱਕੇ ਖਾਧੇ ਆ, ਜਿਹਨੂੰ ਲੱਭਣ ਡਿਆ ਇਹ ਉਹੀ ਹੈ। ਤਾਂ ਹੀ ਮਹਾਰਾਜ ਕਹਿੰਦੇ ਤੂੰ ਜਾਣਦਾ ਹੈ ਵੀ ਜਿਹਨੂੰ ਲੱਭਣ ਡਿਆ ਮੈਂ ਉਹੀ ਹਾਂ। ਤੇ ਹੁਣ ਗੁਰੂ ਗੋਬਿੰਦ ਸਿੰਘ ਪੁੱਛਦੇ ਨੇ, ਤੂੰ ਕੌਣ ਹੈ?
ਬਿਲਕੁਲ।
ਹੁਣ ਸਭ ਨੇ ਸਾਖੀ ਹਜ਼ਾਰ ਵਾਰ ਸੁਣੀ ਵੀ ਤੂੰ ਕੌਣ ਹੈ। ਗੁਰੂ ਸਾਹਿਬ ਨੇ ਬੰਦਾ ਸਿੰਘ ਨੂੰ ਕਿਹਾ ਤੂੰ ਕੌਣ? ਤੇ ਮੈਂ ਅੱਜ ਸਾਰੇ ਸਿੱਖਾਂ ਨੂੰ ਪੁੱਛਦਾ ਵੀ ਬੜੇ ਫੰਨੇ ਖਾਂ ਹੀ ਬਣੇ ਫਿਰਦੇ, ਕਿਰਪਾਨਾਂ ਇੱਕ ਦੀ ਥਾਂ ਦੋ ਦੋ ਵੀ ਪਾਈਆਂ ਗਈਆਂ, ਜਥੇਦਾਰੀਆਂ, ਪ੍ਰਧਾਨਗੀਆਂ, ਸਕੱਤਰੀਆਂ, ਬਾਬੇ, ਢਮਕਾਨੇ, ਗੱਡੀਆਂ, ਘੋੜੇ, ਸਭ ਕੁਝ ਹੈਗਾ ਸਾਡੇ ਕੋਲ।
ਪਰ ਜਵਾਬ ਨਹੀਂ ਦੇ ਸਕਦੇ।
ਪਰ ਜੇ ਗੁਰੂ ਗੋਬਿੰਦ ਸਿੰਘ ਨੇ ਅੱਜ ਪੁੱਛ ਲਿਆ ਆਪਣੇ ਆਪ ਨੂੰ, ਮੈਨੂੰ, ਪਰਮਪਾਲ ਸਿੰਘ ਨੂੰ, ਤੁਹਾਨੂੰ, ਡੇਰੇਦਾਰ, ਜਥੇਦਾਰ, ਜਿਹਨੂੰ ਵੀ, ਬਈ ਤੂੰ ਕੌਣ ਹੈ? ਜਵਾਬ ਹੈਗਾ? ਜਵਾਬ ਹੈਗਾ ਕਿ ਮੈਂ ਕਹਿ ਸਕਾਂ, ਹੇ ਸਤਿਗੁਰਾ, ਮੈਂ ਤੇਰਾ ਬੰਦਾ।
ਤੇਰਾ ਬੰਦਾ।
ਕਿਉਂਕਿ ਜੇ ਤੇਰਾ ਬੰਦਾ ਕਹਿ ਤਾ, ਫਿਰ ਗੁਰੂ ਗੋਬਿੰਦ ਸਿੰਘ ਦੇ ਹਿਸਾਬ ਨਾਲ ਜ਼ਿੰਦਗੀ ਜਿਉਣੀ ਪੈਣੀ ਹੈ।
ਬਿਲਕੁਲ।
ਤੇ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਹਿਸਾਬ ਨਾਲ ਨਹੀਂ ਜ਼ਿੰਦਗੀ ਜਿਉਂਦੇ, ਜ਼ਿੰਦਗੀ ਜਿਉਂਦੇ ਦਿੱਲੀ ਵਾਲਿਆਂ ਦੇ ਹਿਸਾਬ ਨਾਲ। ਹਾਂ। ਜ਼ਿੰਦਗੀ ਜਿਉਣੀ ਆ ਵੀ ਮਿਨਿਸਟਰ ਨਾ ਰੁੱਸ ਜੇ, ਹਾਂਜੀ। ਜ਼ਿੰਦਗੀ ਜਿਉਣੀ ਸਰਪੰਚ ਨਾ ਰੁੱਸ ਜੇ, ਜ਼ਿੰਦਗੀ ਜਿਉਣੀ ਘਰ ਦੀ ਨਾ ਰੁੱਸ ਜੇ। ਕਈ ਬਹੁਤੇ ਸਿੱਖੀ ਇਸ ਕਰਕੇ ਛੱਡ ਗਏ ਵੀ ਘਰ ਦੀ ਕਹਿੰਦੀ ਦਾੜ੍ਹੀ ਬੜਾ ਤੰਗ ਕਰਦੀ।
ਹਾਂ, ਦਾੜ੍ਹੀ ਤੰਗ। ਇਹਨੂੰ ਕਰਲੀ ਕਰਾ ਲਾ।
ਕਰਲੀ ਕਰਾ ਲਾ।
ਇਹਨੂੰ ਉਹ ਕਰਾ ਲਾ।
ਸਮਝੇ ਨਾ? ਹੁਣ ਗੱਲ ਇਹ ਹੈ ਵੀ ਘਰ ਵਾਲੀ ਦੇ ਹਿਸਾਬ ਨਾਲ, ਘਰ ਵਾਲੀ ਦੇ ਬੰਦੇ ਹੋ, ਸਰਪੰਚ ਦੇ ਬੰਦੇ ਹੋ, MLA ਦੇ ਬੰਦੇ ਹੋ, ਮਿਨਿਸਟਰ ਦੇ ਬੰਦੇ ਹੋ, ਦਿੱਲੀ ਵਾਲਿਆਂ ਦੇ ਬੰਦੇ ਹੋ, ਬੰਦੇ ਕਿਹਦੇ ਹੋ? ਤੇ ਗੁਰੂ ਦੇ ਬੰਦੇ ਹੋ। ਉਹ ਗੁਰੂ ਦਾ ਬੰਦਾ ਜਿਹੜਾ ਗਾੜੀਓਂ ਹੱਥ ਜੋੜ ਕੇ ਕਹਿੰਦਾ, ਅੱਖਾਂ 'ਚ ਹੰਝੂ ਨੇ, ਚਰਨਾਂ ਤੇ ਸਿਰ ਰੱਖ ਕੇ ਕਹਿੰਦਾ, ਮੈਂ ਤੇਰਾ ਬੰਦਾ।
ਮੈਂ ਤੇਰਾ ਬੰਦਾ।
ਹੁਣ ਮੈਂ ਪੁੱਛਣਾ ਚਾਹੁੰਦਾ, ਜਿੱਦਣ ਬੰਦਾ ਸਿੰਘ ਬਹਾਦਰ ਨੇ ਇਹ ਗੱਲ ਕਹਿ ਤੀ, ਮੈਂ ਤੇਰਾ ਬੰਦਾ, ਪਿਛਲਾ ਸਾਰਾ ਖਤਮ।
ਖਤਮ ਹੋ ਗਿਆ।
ਹੁਣ ਉਹ ਕਿਹਦਾ ਬੰਦਾ ਹੈ? ਗੁਰੂ ਗੋਬਿੰਦ ਸਿੰਘ ਦਾ ਬੰਦਾ। ਤੇ ਫਿਰ ਆ ਜਾਓ ਹੁਣ ਸਾਇੰਸ ਵਾਲੇ ਮੇਰੇ ਵਾਲੀ ਸਾਈਡ ਤੇ। ਹੁਣ ਸਾਇੰਸ ਵਾਲੇ ਜਵਾਬ ਦੇਣ, ਜਦੋਂ ਉਹ ਬੰਦਾ ਗੁਰੂ ਦਾ ਬੰਦਾ ਬਣਦਾ, ਫਿਰ ਕੀ ਕਰਦਾ ਭਲਾ? ਉਹ ਵੀ ਵੇਖ ਲਈਏ। ਕਿੱਥੋਂ ਆਉਂਦੀ ਇੰਨੀ ਤਾਕਤ? ਸਾਇੰਸ ਕਹਿੰਦੀ ਇੰਨੀ ਤਾਕਤ ਆਉਂਦੀ, ਏਦਾਂ ਏਦਾਂ ਰਾਤੋਂ ਰਾਤ ਤਾਕਤ ਆ ਜਾਂਦੀ ਵੀ ਉਹ ਬੰਦਾ ਨੰਦੇੜ ਸਾਹਿਬ ਦੀ ਧਰਤੀ ਤੋਂ ਮੁੱਠੀ ਭਰ ਸਿੰਘਾਂ ਦੇ ਨਾਲ ਸਰਹੰਦ ਦੀ ਇੱਟ ਨਾਲ ਇੱਟ
ਇੱਟ ਖੜਕਾ ਦਿੰਦਾ।
ਵਜ਼ੀਰ ਖਾਨ ਦਾ ਸਿਰ ਵੱਢਦਾ। ਹਾਂ। 750 ਸਾਲ ਪੁਰਾਣੀ ਮੁਗਲਿਆ ਹਕੂਮਤ ਦੀ ਸਭ ਤੋਂ ਮੇਨ ਜੜ੍ਹ ਪੱਟ ਕੇ ਰੱਖ ਦਿੰਦਾ।
ਪੱਟ ਕੇ ਪੱਟ ਕੇ ਰੱਖ।
ਤਾਕਤ ਹੈ। ਕਿਉਂ? ਗੁਰੂ ਦਾ ਬੰਦਾ।
ਜੋ ਬੰਦਾ ਬੈਰਾਗੀ ਹੁੰਦਾ ਤੇ ਉਹ ਕਿਸੇ ਤੀਰ ਵੀ ਨਹੀਂ।
ਮੈਂ ਪੁੱਛਦਾ ਨਾ।
ਫਿਰ ਹਿਰਨੀ ਦਾ ਤੀਰ।
ਬੈਰਾਗੀ ਤੇ ਤੁਹਾਡਾ ਹਿਰਨੀ ਦੇ ਬੱਚੇ ਭਰੂਣ ਵੇਖ ਕੇ ਡੋਲ ਗਿਆ ਸੀ।
ਭੱਜ ਗਿਆ ਸੀ, ਹਾਂ, ਮਤਲਬ।
ਇਹ ਤੋਂ ਅੱਗੇ ਚੱਲਦੇ, ਇੱਥੇ ਨਹੀਂ ਬਸ, ਗੁਰੂ ਦੀ ਇੰਨੀ ਕੁ ਤਾਕਤ ਨਹੀਂ ਗੀ, ਗੁਰੂ ਦੀ ਤਾਕਤ ਵੱਡੀ ਹੈ। ਇਹਨੂੰ ਅੰਗਰੇਜ਼ੀ 'ਚ ਕਹਿੰਦੇ ਟਰਾਂਸਫਰਮੇਸ਼ਨ ਆਫ ਲਾਈਫ। ਇਹ ਕਿੱਦਾਂ ਟਰਾਂਸਫਰ ਹੁੰਦਾ? ਫਿਰ ਕੀ ਹੁੰਦਾ? ਇੱਕ ਦਿਨ, ਲੰਬੀ ਇਹ ਗੱਲ, ਆਪਾਂ ਸ਼ਾਰਟ ਕਰ ਲਈਏ।
ਗੁਰਦਾਸ ਨੰਗਲ ਦੀ ਗੜ੍ਹੀ ਚੋਂ ਫੜ ਲਿਆ ਜਾਂਦਾ। ਉਹ ਬੰਦਾ ਸਿੰਘ ਜਿਹਨੇ ਖਾਲਸਾ ਰਾਜ ਦਾ ਸਿੱਕਾ ਜਾਰੀ ਕੀਤਾ। ਹਾਂ, ਮੈਨੂੰ ਇਹ ਦੱਸੋ, ਇਹਨਾਂ ਦਾ ਬੈਰਾਗੀ ਹੁੰਦਾ ਤੇ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਨਾਂ ਦਾ ਸਿੱਕਾ ਜਾਰੀ ਕਰਦਾ? ਦੱਸੋ ਜੀ। ਬਿਲਕੁਲ। ਉਹ ਬੈਰਾਗੀਆਂ ਦਾ ਸਿੱਕਾ ਜਾਰੀ ਕਰਦਾ?
ਸਿੱਖਾਂ ਦੀ ਰਾਜਧਾਨੀ ਬਣਾਉਂਦਾ?
ਸਿੱਖਾਂ ਦੀ ਰਾਜਧਾਨੀ ਬਣਾਉਂਦਾ? ਉਹ ਬੈਰਾਗੀਆਂ ਦਾ ਸਿੱਕਾ ਜਾਰੀ ਕਰਦਾ, ਬੈਰਾਗੀਆਂ ਦੀ ਰਾਜਧਾਨੀ ਬਣਾਉਂਦਾ? ਹਾਂ। ਚਲੋ ਜੀ,
ਉਹਨੇ ਜਾਂ ਡੇਰਾ ਬਣਾਉਂਦਾ।
ਗੁਰੂ ਨਾਨਕ ਸਾਹਿਬ ਦੇ ਨਾਂ ਦਾ ਸਿੱਕਾ ਜਾਰੀ।
ਬਿਲਕੁਲ।
ਠੀਕ ਹੋ ਗਿਆ। ਖਾਲਸਾ ਰਾਜ ਕਾਇਮ ਕੀਤਾ, ਮੁਗਲਿਆ ਹਕੂਮਤ ਦੀ ਜੜ੍ਹ ਪੱਟੀ, ਫੜਿਆ ਗਿਆ, ਦਿੱਲੀ ਪੇਸ਼ ਕੀਤਾ ਗਿਆ ਫਰੁਖਸ਼ੀਅਰ ਦੇ ਸਾਹਮਣੇ। ਇੱਥੇ ਹੁਣ ਮੈਂ ਪੁੱਛਣਾ ਸਾਇੰਸ ਵਾਲਿਆਂ ਨੂੰ, ਅੱਜ ਕੀ ਹੈ? ਅੱਜ ਬੰਦਾ ਸਿੰਘ ਬਹਾਦਰ ਚੌਂਕੜੀ ਮਾਰ ਕੇ ਬੈਠਾ, ਫਰੁਖਸ਼ੀਅਰ ਖੜਾ, ਜਲਾਦ ਖੜੇ ਨੇ, 700 ਸਿੰਘ ਉਹਦੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕੀਤਾ, ਡੋਲਿਆ ਨਹੀਂ। ਤੇ ਉਹ ਫਿਰ ਸਿਖਰ ਕਰਦਾ ਜ਼ੁਲਮ ਦੀ ਫਰੁਖਸ਼ੀਅਰ, ਬਾਬਾ ਬੰਦਾ ਸਿੰਘ ਬਹਾਦਰ ਦੇ 7 ਸਾਲ ਦੇ ਪੁੱਤ ਨੂੰ ਗੋਦੀ 'ਚ ਪਾ ਦਿੰਦਾ ਬੰਦਾ ਸਿੰਘ। ਕਹਿੰਦਾ ਇਹਨੂੰ ਚੀਰ ਕਹਿੰਦਾ। ਤੇ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ, ਮੇਰੇ ਗੁਰੂ ਦਾ ਹੁਕਮ ਨਹੀਂ ਆ? ਇਹ ਤੇ ਮੇਰਾ ਪੁੱਤ ਹੈ, ਜੇ ਤੇਰਾ ਵੀ ਮੇਰੀ ਗੋਦੀ 'ਚ ਹੁੰਦਾ, ਮੈਂ ਤਾਂ ਵੀ ਨਹੀਂ ਸੀ
ਤਾਂ ਵਾਰ ਕਰਦਾ। ਬੱਚੇ ਤੇ ਬੁੱਢੇ ਤੇ ਵਾਰ ਨਹੀਂ, ਨਾ ਔਰਤ ਤੇ ਵਾਰ ਕਰਦਾ।
ਤੇ ਹੁਣ ਕੀ ਕਰਦਾ ਜਲਾਦ? ਫਰੁਖਸ਼ੀਅਰ ਇਸ਼ਾਰਾ ਕਰਦਾ। ਜਲਾਦ ਕੀ ਕਰਦਾ? ਇੱਕ ਛੁਰੀ ਲੈ ਕੇ 7 ਸਾਲ ਦੇ ਬਾਬਾ ਅਜੇ ਸਿੰਘ ਨੂੰ ਸੈਂਟਰ ਦੇ ਵਿੱਚੋਂ ਕੱਟ ਕੇ, ਉਹਦਾ ਦਿਲ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾ ਦਿੰਦਾ। ਮੈਂ ਸਾਇੰਸ ਵਾਲਿਆਂ ਨੂੰ, ਤਰਕ ਵਾਲਿਆਂ ਨੂੰ, ਕਰਾਮਾਤ ਵਾਲਿਆਂ ਨੂੰ ਇਹ ਪੁੱਛਣਾ ਚਾਹੁੰਦਾ, ਇਹ ਸਾਇੰਸ ਦੇ ਹਿਸਾਬ ਨਾਲ ਉਹੀ ਬੰਦਾ ਹੈ ਜਿਹੜਾ ਹਿਰਨੀ ਦੇ ਪੇਟ 'ਚ ਮਰੇ ਬੱਚੇ ਵੇਖ ਕੇ ਡੋਲ ਗਿਆ ਸੀ?
ਡੋਲ ਗਿਆ ਸੀ।
ਤੇ ਅੱਜ ਆਪਦੇ ਪੁੱਤ ਦਾ, ਸਕੇ ਪੁੱਤ ਦਾ, ਢਿੱਡੋਂ ਜੰਮੇ ਪੁੱਤ ਦਾ ਕਲੇਜਾ ਕੱਢ ਕੇ ਅਗਲੇ ਮੂੰਹ 'ਚ ਪਾਉਣ ਡਿਆ, ਉਹ ਹਿੱਲਿਆ ਹੀ ਨਹੀਂ, ਉਹ ਡੋਲਿਆ ਨਹੀਂ। ਇਹ ਹੈ ਗੁਰੂ ਗੋਬਿੰਦ ਸਿੰਘ, ਇਹ ਹੈ ਗੁਰੂ ਗੋਬਿੰਦ ਸਿੰਘ ਦੀ ਕਰਾਮਾਤ।
ਇਹ ਹੈ ਬਾਬਾ ਸਿੰਘ।
ਹੁਣ ਮੈਨੂੰ ਦੱਸੋ, ਟਰਾਂਸਫਾਰਮੇਸ਼ਨ ਆਫ ਲਾਈਫ ਜਿਹੜੀ ਗੁਰੂ ਗੋਬਿੰਦ ਸਿੰਘ ਦੇ ਰਿਹਾ, ਉਹ ਜ਼ਿੰਦਗੀ ਬਦਲਦਾ, ਇਨਕਲਾਬ ਲਿਆਉਂਦਾ ਜ਼ਿੰਦਗੀ 'ਚ, ਉਹ ਪਲਟਾ ਮਰਾਉਂਦਾ, ਉਹ ਬੈਰਾਗੀ ਤੋਂ ਸਿੰਘ ਬਣ ਗਿਆ। ਹੁਣ ਉਹ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਣਿਆ ਨਾ, ਉਹ ਤਾਕਤ ਦਿੰਦਾ ਹੈ ਕਿ ਹਿਰਨੀ ਦੇ ਪੇਟ ਵਿੱਚ ਮਰੇ ਬੱਚੇ ਵੇਖ ਕੇ ਘਰੋਂ ਭੱਜਣ ਵਾਲਾ, ਡੋਲਣ ਵਾਲਾ, ਪਿੰਡ ਛੱਡਣ ਵਾਲਾ, ਡੇਰਿਆਂ 'ਚ ਧੱਕੇ ਖਾਣ ਵਾਲਾ, ਜੰਗਲਾਂ 'ਚ ਧੱਕੇ ਖਾਣ ਵਾਲਾ, ਅੱਜ ਆਪਦੇ ਪੁੱਤ ਦਾ ਕਲੇਜਾ ਹੱਸ ਕੇ ਮੂੰਹ 'ਚ ਪਵਾ ਰਿਹਾ ਸਿੱਖੀ ਦੇ।
ਡੋਲਣ ਵਾਲਾ,
ਅੱਖਾਂ ਕੱਢੀਆਂ ਉਹਦੀਆਂ, ਜੰਬੂਰਾਂ ਨਾਲ ਕੱਲਾ ਕੱਲਾ ਮਾਸ ਨੋਚ ਲਿਆ, ਬਿਲਕੁਲ। ਪੈਰ ਕੱਟੇ, ਹੱਥ ਕੱਟੇ, ਉਹ ਡੋਲਿਆ ਨਹੀਂ। ਇਹ ਹੈ ਬੰਦਾ ਸਿੰਘ ਬਹਾਦਰ, ਇਹ ਹੈ ਗੁਰੂ ਦਾ ਬੰਦਾ। ਸਿੱਖਾਂ ਨੇ ਕੀ ਸੁਣਨਾ, ਸਮਝਣਾ? ਸਿੱਖਾਂ ਨੇ ਇਹ ਸਮਝਣਾ ਹੈ ਕਿ ਗੁਰੂ ਦੀ ਸਿੱਖੀ ਮਤਲਬ ਟਰਾਂਸਫਾਰਮੇਸ਼ਨ, ਗੁਰੂ ਦੀ ਸਿੱਖੀ ਮਤਲਬ ਤਾਕਤ, ਅੰਮ੍ਰਿਤ ਦਾ ਮਤਲਬ ਤਾਕਤ, ਗੁਰੂ ਦਾ ਮਤਲਬ ਸੁਰਤ ਦੀ ਤਾਕਤ। ਕਿੰਨੀ ਤਾਕਤ ਜਿਹੜੀ ਬੰਦਾ ਸਿੰਘ ਨੂੰ ਦਿੱਤੀ, ਏਡੀ ਵੱਡੀ ਤਾਕਤ। ਕਿਉਂਕਿ ਵੀਰੇ, ਸਾਇੰਸ ਦੇ ਹਿਸਾਬ ਨਾਲ ਇਹ ਫਰੁਖਸ਼ੀਅਰ ਦੇ ਸਾਹਮਣੇ ਬੈਠਾ ਬੰਦਾ ਉਹੀ ਬੰਦਾ ਹੈ ਜਿਹੜਾ ਪੁੰਛ ਵਾਲਾ ਸ਼ਿਕਾਰੀ। ਪਰ ਜਦੋਂ ਗੁਰੂ ਹੱਥ ਧਰਦਾ, ਜਦੋਂ ਬਾਣੀ ਮਿਲਦੀ ਹੈ, ਜਦੋਂ ਬਾਣਾ ਮਿਲਦਾ, ਉਦੋਂ ਉਹਦੀ ਸੁਰਤ ਫੌਲਾਦ ਬਣਦੀ।
ਫਿਰ ਉਹ ਸ਼ਿਕਾਰੀ ਨਹੀਂ।
ਉਹ ਫੌਲਾਦ ਸਿਰਫ ਗੁਰੂ ਗੋਬਿੰਦ ਸਿੰਘ ਹੀ ਦੇ ਸਕਦਾ। ਇਸ ਕਰਕੇ ਬੈਰਾਗੀਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਬਿਲਕੁਲ ਠੀਕ ਹੈ, ਤੁਹਾਨੂੰ ਦਿਨ ਮਨਾਉਣਾ ਚਾਹੀਦਾ, ਪਰ ਬੰਦਾ ਸਿੰਘ ਦਾ ਨਹੀਂ। ਮਾਧੋ ਦਾਸ ਦਾ ਮਨਾਓ ਜਾਂ ਲਛਮਣ ਦੇਵ ਦਾ ਮਨਾਓ, ਸਾਨੂੰ ਕੋਈ ਦਿੱਕਤ ਨਹੀਂ।
ਹਾਂ, ਉਹਨਾਂ ਨਾਂ ਲਿਖ ਕੇ ਨਾਲ।
ਬੰਦਾ ਨਹੀਂ ਲਿਖਣਾ। ਮਾਧੋ ਦਾਸ ਦਾ ਮਨਾਓ, ਜਮ ਜਮ ਮਨਾਓ, ਲਛਮਣ ਦੇਵ ਦਾ ਵੀ ਮਨਾਓ, ਜਮ ਜਮ ਮਨਾਓ, ਕੋਈ ਦਿੱਕਤ ਨਹੀਂ ਬਾਈ।
ਕੋਈ ਦਿੱਕਤ।
ਅਗਲੇ ਨੇ ਪੈਸੇ ਲਾਉਣੇ, ਉਹਦਾ ਮਨਾਉਣ, ਜਿਹਦਾ ਮਰਜ਼ੀ ਮਨਾਉਣ, ਸਾਡੇ ਵੱਲੋਂ ਕਿਸੇ ਦਾ ਵੀ ਮਨਾਉਣ।
ਪਰ ਇਹ ਤਾਂ ਇਤਿਹਾਸ ਨੂੰ ਵਿਗਾੜਨ ਨਾ।
ਸਾਡਾ ਮਸਲਾ ਇਹ ਹੈ, ਕਾਂਜੀ ਵੀ ਵਿਕਦੀ ਹੈ ਤੇ ਦੁੱਧ ਵੀ ਵਿਕਦਾ। ਕਾਂਜੀ ਗੋਲ ਗੱਪਿਆਂ ਵਾਲੀ ਦੁਕਾਨ ਤੇ ਵਿਕਦੀ ਹੈ, ਦੁੱਧ ਡੇਅਰੀ ਤੇ ਵਿਕਦਾ। ਕਾਂਜੀ ਵੀ ਪੀਤੀ ਜਾ ਸਕਦੀ, ਦੁੱਧ ਵੀ ਪੀਤਾ ਜਾ ਸਕਦਾ, ਪਰ ਦੁੱਧ ਵਿੱਚ ਕਾਂਜੀ ਪਾ ਕੇ ਨਹੀਂ ਪੀਤੀ ਜਾ ਸਕਦੀ। ਇਹ ਬੈਰਾਗੀ ਕਹਿਣਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਦੁੱਧ ਵਿੱਚ ਕਾਂਜੀ ਪਾਉਣ ਵਾਲੀ ਗੱਲ। ਕਾਂਜੀ ਦੀ ਤਸੀਰ ਹੋਰ ਹੈ, ਦੁੱਧ ਦੀ ਹੋਰ ਹੈ। ਦੁੱਧ ਪੀਓ, ਜਮ ਜਮ ਪੀਓ, ਕਾਂਜੀ ਪੀਓ, ਜਮ ਜਮ ਪੀਓ, ਕੋਈ ਦਿੱਕਤ ਨਹੀਂ ਹੈ। ਪਰ ਦੋ ਆਪੋਜ਼ਿਟ ਕੰਪੋਨੈਂਟ ਨੇ, ਜਿਹੜਾ ਇਹਨਾਂ ਨੂੰ ਇਕੱਠਿਆਂ ਕਰੇਗਾ, ਨਾਲੇ ਤੇ ਕਾਂਜੀ ਦਾ ਨੁਕਸਾਨ ਕਰੇਗਾ, ਨਾਲੇ ਦੁੱਧ ਦਾ ਨੁਕਸਾਨ ਕਰੇਗਾ ਤੇ ਨਾਲੇ ਆਪਣੇ ਆਪ ਦਾ ਨੁਕਸਾਨ ਕਰੇਗਾ।
ਇਕੱਠੇ ਮਿਲਾ ਕੇ
ਸੋ ਹੱਥ ਜੋੜ ਕੇ ਬੇਨਤੀ ਹੈ ਜੀ, ਮਾਧੋ ਦਾਸ ਦਾ ਮਨਾਓ, ਲਛਮਣ ਦੇਵ ਦਾ ਮਨਾਓ, ਕੋਈ ਦਿੱਕਤ ਨਹੀਂ ਹੈ, ਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਦੇ ਬੰਦੇ, ਧੰਨ ਬਾਬਾ ਬੰਦਾ ਸਿੰਘ ਬਹਾਦਰ, ਉਸ ਮਸਲੇ ਦੇ ਵਿੱਚ ਜਿਹੜਾ ਮਲਗੋਬਾ ਨਾ ਕਰੋ।
ਬਹੁਤ ਬਹੁਤ ਧੰਨਵਾਦ ਜੀ, ਭਾਈ ਸਾਹਿਬ ਨੇ ਸਾਨੂੰ ਆਪਾਂ ਜਿਹੜੀਆਂ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਇਸੇ ਤਰ੍ਹਾਂ ਹੀ ਇਤਿਹਾਸ ਦੀਆਂ ਗੱਲਾਂ ਆਪਾਂ ਭਾਈ ਪਰਮਪਾਲ ਸਿੰਘ ਜੀ ਨੂੰ ਅੱਗੇ ਵੀ ਮਿਲਦੇ ਰਹਾਂਗੇ, ਇਹੋ ਜਿਹੇ ਐਪੀਸੋਡ ਬਣਾਉਂਦੇ ਰਹਾਂਗੇ, ਕਿਉਂਕਿ ਜੋ ਇਹ ਪੋਸਟਰ ਇਸ਼ੂ ਹੋਏ ਸੀ, ਉਹਨਾਂ ਦੀ ਅਸਲ 'ਚ ਜਵਾਬ ਦੇਣਾ, ਉਹ ਇਤਿਹਾਸ ਬਾਰੇ ਜਾਣਨਾ ਪਹਿਲਾਂ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਕਈ ਵਾਰੀ ਆਪਾਂ ਦੇਖਾ ਦਿਖਾਈ 'ਚ ਹੀ ਪੋਸਟਾਂ ਸ਼ੇਅਰ ਕਰੀ ਜਾਂਦੇ ਹਾਂ, ਦਿਖਾਵਾ ਕਰੀ ਜਾਂਦੇ ਹਾਂ, ਪਰ ਉਹ ਪੋਸੀਬਲ ਨਹੀਂ ਹੈਗਾ ਕਿ ਆਪਾਂ ਉਸ ਚੀਜ਼ ਦਾ ਸਹੀ ਤਰ੍ਹਾਂ ਜਵਾਬ ਦੇ ਪਾਈਏ। ਪਰ ਇਹ ਵੀਡੀਓ ਤੁਸੀਂ ਜ਼ਰੂਰ ਉਹਨਾਂ ਲੋਕਾਂ ਤੱਕ ਪਹੁੰਚਾਇਓ, ਆਪਣੇ ਸਿੱਖਾਂ ਤੱਕ ਪਹੁੰਚਾਇਓ ਕਿ ਸੁਣਨ, ਸਮਝਣ ਔਰ ਉਸ ਤੇ ਚੱਲਣ ਔਰ ਉਸ ਦਾ ਜਵਾਬ ਦੇਣ ਦੇ ਲਾਇਕ ਹੋਣ, ਕਿਉਂਕਿ ਕਮੈਂਟਾਂ ਦੇ ਵਿੱਚ ਆਪਾਂ ਇੱਕ ਦੂਜੇ ਨੂੰ ਮਾੜਾ ਚੰਗਾ ਬੋਲਣ ਨਾਲੋਂ ਚੰਗਾ ਕਿ ਉਹਦਾ ਤਰਕ ਨਾਲ, ਉਹਦੇ ਪਿਛੋਕੜ ਨੂੰ ਸਮਝ ਕੇ, ਇਤਿਹਾਸ ਨੂੰ ਪੜ੍ਹ ਕੇ ਤਾਂ ਉਹਦਾ ਜਵਾਬ ਦਿੱਤਾ ਜਾਵੇ। ਇਹ ਵੀਡੀਓ ਦੇ ਵਿੱਚ ਤੁਹਾਨੂੰ ਹਰ ਪੱਖ ਤੋਂ ਕਲੀਅਰ ਕੀਤਾ ਗਿਆ ਸੀ ਕਿ ਇਹ ਕਿਹੜਾ ਕਿਹੜਾ ਰੋਲ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ ਜੀਵਨ ਦਾ, ਕਿ ਤੁਸੀਂ ਮਾਧੋ ਦਾਸ ਦਾ ਜਨਮ ਦਿਨ ਮਨਾਓ, ਕੋਈ ਚੱਕਰ ਨਹੀਂ, ਪਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਬੈਰਾਗੀ ਕਹਿਣਾ ਬਹੁਤ ਗਲਤ ਹੈ। ਸਿੱਖ ਇਤਿਹਾਸ ਨਾਲ ਵਿਗਾੜਨ ਦਾ ਇੱਕ ਬਹੁਤ ਵੱਡੀ, ਮਤਲਬ ਕਿ ਆਪਾਂ ਇਸ ਦੀ ਆਲੋਚਨਾ ਵੀ ਕਰਦੇ ਹਾਂ, ਨਿੰਦਾ ਵੀ ਕਰਦੇ ਹਾਂ, ਕਿਉਂਕਿ ਇਹੋ ਜਿਹੀ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।